ਦੀ ਕਹਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਰੀ ਹਰਿ ਕ੍ਰਿਸ਼ਨ ਤੇਾਈ ਹੈ ਜਿਸ ਟਠੈ ਸਭ ਦੁੱਖ ਜਾਏ ਅੱਜ ਅਸਟੰਬਲ ਵੀਰਾ ਬਾਲਾ ਪ੍ਰੀਤਮ ਸਤਿਗੁਰੂ ਅਠਵੇਂ ਗੁਰਦੇਵ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜੀ ਦਾ ਪਾਵਨ ਪ੍ਰਕਾਸ਼ਪੁਰਬ ਜੋ ਸਤਗੁਰਾਂ ਦੇ ਪ੍ਰਕਾਸ਼ ਸਾਨ ਗੁਰਦੁਆਰਾ ਸੀਸ ਮਾਹਲ ਸ਼੍ਰੀ ਕੀਰਤੁਰ ਸਾਹਿਬ ਜੀ ਵਿਖੇ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਔਰ ਸਮੁੱਚੇ ਵਿਸ਼ਵ ਦੇ ਵਿੱਚ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਨਮਾਇਆ ਜਾ ਰਿਹਾ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ 5 ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਔਰ ਇਸ ਸੰਵਿਧਾਨ ਨੂੰ ਬਿਲਕੁਲ ਹੀ ਸਤਿਗੁਰਾਂ ਨੇ ਬਦਲ ਕੇ ਰੱਖ ਦਿੱਤਾ ਜਿਵੇਂ ਕਿ ਸੰਸਾਰਿਕ ਕਾਨੂੰਨ ਨੇ ਇੱਕ ਉਮਰ ਸੀਮਾ ਜਿਹੜੀ ਹੈ ਉਹ ਤੈਅ ਕੀਤੀ ਜਾਂਦੀ ਹੈ ਕਿ ਇੰਨੇ ਸਾਲ ਦੀ ਉਮਰ ਵਿੱਚ ਕੋਈ ਲਾਇਸੈਂਸ ਲੈ ਸਕਦਾ ਹੈ ਇੰਨੇ ਸਾਲ ਦੀ ਉਮਰ ਵਿੱਚ ਕੋਈ ਫਲਾਣੀ ਇਲੈਕਸ਼ਨ ਲੜ ਸਕਦਾ ਹੈ ਇੰਨੇ ਸਾਲ ਦੀ ਉਮਰ ਦੇ ਜਿਹੜੀ ਹੈ ਰਿਟਾਇਰਮੈਂਟ ਹੁੰਦੀ ਹੈ ਲੇਕਿਨ ਗੁਰਮਤਿ ਵਿੱਚ ਜਿਹੜਾ ਐਸਾ ਕੋਈ ਵੀ ਕਨਸੈਪਟ ਜਿਹੜਾ ਲਾਗੂ ਨਹੀਂ ਹੁੰਦਾ ਕਿਉਂਕਿ ਗੁਰੂ ਘਰ ਦੇ ਵਿੱਚ ਧੰਗ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਬਾਦਸ਼ਾਹ 5 ਸਾਲ ਦੀ ਉਮਰ ਹੈ ਗੁਰੂ ਗ੍ਰੰਥ ਸਾਹਿਬ ਜੀ ਵਿਚ ਬਰਾਜਮਾਨ ਹੋਏ ਔਰ ਧਾਨ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਵਡੇਰੀ ਉਮਰ ਦੇ ਵਿੱਚ ਗੁਰੂਤਾ ਗ੍ਰੰਥ ਸਾਹਿਬ ਜੀ ਵਿਚ ਬਰਾਜਮਾਨ ਹੋਏ ਔਰ ਧਾਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੱਥੇ ਲਾਲਚੰਦ ਹੰਕਾਰੀ ਪੰਡਤ ਦਾ ਹੰਕਾਰ ਦੂਰ ਕੀਤਾ ਉਹ ਗੁਰੂ ਚਰਨਾਂ ਦਾ ਸੇਵਕ ਬਣਿਆ ਸ਼ੱਜੂ ਜੀ ਬਰਦੇਸੀ ਜੀ ਸਤਿਗੁਰਾਂ ਨੇ ਆਪਣੀ ਮਿਹਰ ਪਰਿਸ਼ੜੀ ਰੱਖ ਕੇ ਉਹਦੇ ਪਾਸੋਂ ਦੀਪਤਾ ਦੇ ਅਰਥ ਕਰਵਾ ਦਿੱਤੇ ਸਤਿਗੁਰੂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਉਸ ਵਕਤ ਦੀਆਂ ਸਮਾਜਿਕ ਬੁਰਾਈਆਂ ਸਨ ਰੋਪੜ ਦਾ ਰਹਿਣ ਵਾਲਾ ਇੱਕ ਧਨੀ RAM ਨਾਮ ਦਾ ਸੇਠ ਜੋ ਸਤਗੁਰਾਂ ਦੇ ਦਰਸ਼ਨ ਕਰਨ ਵਾਸਤੇ ਕੀਰਪੁਰ ਸਾਹਿਬ ਆਉਂਦਾ ਹੈ ਦਰਸ਼ਨ ਕਰਨ ਵਾਸਤੇ ਬੇਨਤੀ ਕਰਦਾ ਲੇਕਿਨ ਸਤਗੁਰੂ ਉਹਨੂੰ ਦਰਸ਼ਨ ਦੇਣ ਤੋਂ ਮਨਾ ਕਰ ਦਿੰਦੇ ਨੇ ਕਿਉਂਕਿ ਉਹ ਜਾਂਬਦੀਆਂ ਕੁੜੀਆਂ ਨੂੰ ਮਾਰਨ ਦਾ ਦੋਸ਼ੀ ਸੀ ਉਹਨੇ ਸਤਗੁਰਾਂ ਦੇ ਚਰਨਾਂ ਤੇ ਠਹਿ ਾ ਕੇ ਕਿਹਾ ਮੰਗੀ પ્રતિજ્ઞા ਕੀਤੀ કે જે તوں અજેહા કોઈ ਵੀ ਜਿਹੜਾ ਕਾਰਕਰਮ ਹੈ ਉਹ ਮੈਂ ਬਿਲਕੁਲ ਨਹੀਂ ਕਰਾਂਗਾ ਔਰ ਸਤਗੁਰਾਂ ਨੇ ਆਪਣੇ ਜੀਵਨ ਦੇ ਵਿੱਚ ਜਿਹੜੀਆਂ ਇਹ ਸਮਾਜਿਕ ਬੁਰائیاں ਸਨ ਉਹਨਾਂ ਦੇ ਖਿਲਾਫ ਜਿਹੜੀ ਨਿਕਲਾਬੀ ਆਵਾਜ਼ ਸੀ ਉਹ ਬੁ兰ਦ ਕੀਤੀ ਔਰੰਗਜ਼ੇਬ ਬਾਦਸ਼ਾਹ ਦੇ ਬੁલાਵੇ ਤੇ ਸਤਗੁਰੂ ਜੀ ਦਿੱਲੀ ਜਾਂਦੇ ਨੇ ਪਰ ਉਹਨੂੰ દર્શન ਨਹੀਂ ਦੇਂਦੇ ਇਤਿਹਾਸ ਨੇ ਜ਼ਿਕਰ ਕੀਤਾ ਕਿ ਨਹਿ ਮਲੇਸ਼ ਕੋ દર્શન ਦੇ ਹਨ ਨਹਿ ਮਲੇਸ਼ ਦਾ દર્શન ਨਹੀਂ ਹੈ ਗੁਰੂ ਹਰਿਰਾਇ ਸਿੰਘ ਜੀ ਮਹਾਰਾਜ ਕਹੇ ਕਿ ਗਏ ਸੰਤ ਔਰੰਗਜੇ ਬਾਦਸ਼ਾਹ ਨੂੰ ਨਾ ਦਰਸ਼ਨ ਦੇਣੇ ਤੇ ਨਾ ਉਹ ਦਰਸ਼ਨ ਕਰਨੇ ਨੇ ਉਹਨੂੰ ਮਿਲਣ ਦਾ ਤੱਕ ਨਹੀਂ ਉਹ ਸਤਗੁਰਾਂ ਨੇ ਉਹਨਾਂ ਬਚਨਾਂ ਨੂੰ ਖਮਾਉਂਦਿਆਂ ਹੋਇਆਂ ਬਹੁਤ ਵੱਡੀ ਸلطਨਤ ਦੇ ਮਾਲਕ ਔਰੰਗਜੇ ਬਾਦਸ਼ਾਹ ਨੂੰ ਦਰਸ਼ਨ ਦੇਣ ਤੋਂ ਮਨਾ ਕਰ ਦਿੱਤਾ ਔਰ ਸਤਗੁਰਾਂ ਨੇ ਬਹੁਤ ਭਾਰੀ ਫੌਰਕਾਰ ਸਾਰੀ ਲੋਕਾਈ ਦੇ ਉੱਪਰ ਕੀਤੀ ਔਰ ਸਤਗੁਰੂ 3 ਸਾਲ 8 ਮਹੀਨੇ ਤੱਕ ਕੋਈ ਦਿਨ ਗੁਰਤਾ ਗਤੀ ਤੇ ਵਾਜਮਨ ਰਿਹਾ ਸੱਚਖੰਡ ਸਤਿਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਬਿਆਨ ਕਰ ਗਏ ਉਹਨਾਂ ਸਤਿਗੁਰਾਂ ਦਾ ਅਸ਼ਟੰਬਲ ਵੀਰ ਦਾ ਸਤਿਗੁਰੂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦਾ ਅਜਾ ਪਾਵਨ ਪ੍ਰਕਾਸ਼ਪੁਰਬ ਹੈ ਦਾਸ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹੈ ਔਰ ਸਤਿਗੁਰਾਂ ਦੇ ਪਾਵਨ ਜੀਵਨ ਤੋਂ ਪਾਵਨ ਉਪਦੇਸ਼ਾ ਨੂੰ ਸੀਧੇ ਰੱਖ ਕੇ ਸਮਾਜਿਕ ਬੁਰਾਈਆਂ ਜਿਹੜੀਆਂ ਨੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚੋਂ ਦੂਰ ਕਰਨ ਵਾਸਤੇ ਵਿਹਲਪੀ ਕਰਦਾ ਹੈ ਐਸੀ ਸਾਜ ਸਤਿਗੁਰਾਂ ਦੇ ਪਾਵਨ ਪਾਵਨ ਉਪਦੇਸ਼ ਤੇ ਚੱਲ ਰਿਹਾ ਹੋਇਆ ਸਮਾਜਿਕ ਬੁਰਾਈਆਂ ਜਿਹੜੀਆਂ ਨੇ ਉਹਨਾਂ ਨੂੰ ਦੂਰ ਕਰਨ ਦਾ ਯਤਨ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰ ਸਰ ਜੀ ਇੱਕ ਬੜਾ ਵੱਡਾ ਮਸਲਾ ਚੱਲ ਰਿਹਾ ਜੀ ਜਿਹੜਾ ਈਮੇਲਾਂ ਆਈਆਂ ਨੇ ਉਹ ਵਿਅਕਤੀ ਕਾਬੂ ਵੀ ਕਰ ਲਿਆ ਗਿਆ ਪਰ ਉਸ